ਭਾਂਡਾ ਛੋਟਾ ਹੁੰਦਾ, ਕਈ ਵਾਰੀ ਦਾਣੇ ਵੱਧ ਪੈ ਜਾਂਦੇ, ਫਿਰ ਡੋਲਣ ਲੱਗ ਪੈਂਦੇ।
ਉਹ ਤੁਹਾਡੀ ਬੰਦੇ ਦੀ, ਹਰੇਕ ਬੰਦੇ ਦੀ ਔਕਾਤ ਹੁੰਦੀ ਹੈ।
ਹਾਂ, ਇੱਦਾਂ ਹੀ ਕੋਈ ਵਰਕਰ ਸੀਗਾ ਉੱਥੇ, ਫੁਕਰਾ ਟਾਈਪ ਸੀਗਾ, ਅਤੇ ਉਹਨੇ ਜੀ ਉਹਨੂੰ ਕਿਤੇ ਉਸ ਵੇਲੇ ਦੇ ਡਿਪਟੀ ਸੀਐਮ ਜਾਂ ਸੀਐਮ ਨੇ ਕੋਈ ਗੈਰ ਸੰਵਿਧਾਨਕ ਜਿਹਾ ਅਹੁਦਾ ਦੇ ਦਿੱਤਾ ਵੀ ਚਲੋ ਜਿਵੇਂ ਆਪਾਂ ਕਹਿੰਦੇ ਵੀ ਵਰਾਤ ਆ, ਖਿੱਲਾਂ ਜਿਹੀਆਂ ਪਾਤੀਆਂ।
ਵਰਾਤ ਆ।
ਉਹਦਾ ਜੀ ਦਿਮਾਗ ਖਰਾਬ ਹੋ ਗਿਆ ਉਹਦਾ। ਉਹਨੇ ਇੱਕ ਪੁਰਾਣੀ ਇਨੋਵਾ ਗੱਡੀ ਲੈ ਲਈ ਅਤੇ ਉਹ ਉੱਤੇ ਬੱਤੀ ਲਾ ਲਈ ਗੱਡੀ ਦੇ। ਹੁਣ ਕੌਣ ਰੋਕਣ ਵਾਲਾ ਕੌਣ ਆ, ਕੌਣ ਕਹੇ ਰਾਣੀ ਅੱਗਾ ਟੱਕ ਹੈ ਨਾ, ਜੇ ਸਿੱਧੀ ਗੱਲਬਾਤ ਸੀ ਉਹਦੀ। ਅਤੇ ਥਾਣੇ 'ਚ ਦਖਲਅੰਦਾਜ਼ੀ ਕਰਨ ਲੱਗ ਪਿਆ ਹਰ ਗੱਲ ਦੇ ਵਿੱਚ। ਅਤੇ ਸਭ ਤੋਂ ਮਾੜੀ ਗੱਲ ਕਿ ਪੁਲਿਸ ਦੇ ਨਾਂ 'ਤੇ ਪੈਸੇ ਲੈਣ ਲੱਗ ਗਿਆ। ਇਹ ਗੱਲ ਸਾਰੀ ਐਸਐਸਪੀ ਤੱਕ ਪਤਾ ਲੱਗ ਗਈ, ਸਾਰਿਆਂ ਨੂੰ ਪਤਾ ਲੱਗ ਗਈ, ਦੁਖੀ ਸਾਰੇ ਹੀ ਸੀਗੇ ਉਸ ਤੋਂ। ਅਤੇ ਪਰ ਚਲੋ ਕਈ ਵਾਰੀ ਕੀ ਹੁੰਦਾ ਆਪਣੇ ਮਹਿਕਮੇ 'ਚ ਆਪਾਂ ਦੇਖਿਆ ਵੀ ਜਿਹੜਾ ਗੱਡਾ ਅੜਿਆ ਗੱਡਾ ਕਿਸੇ ਐਸਪੀ ਕਿਸੇ ਡੀਐਸਪੀ ਤੋਂ ਨਾ ਨਿਕਲੇ ਤਾਂ ਉਹ ਗੱਡਾ ਹੌਲਦਾਰ ਕੱਢ ਦਿੰਦਾ।
ਸਹੀ ਅਰਥਾਂ 'ਚ ਪੰਜਾਬ ਪੁਲਿਸ ਦੀ ਰੀੜ੍ਹ ਦੀ ਹੱਡੀ
ਰੀੜ੍ਹ ਦੀ ਹੱਡੀ ਹੌਲਦਾਰ, ਹਾਂ ਬਿਲਕੁਲ ਸਹੀ ਗੱਲ ਹੈ, ਹੈ ਨਾ। ਤਾਂ ਕੀ ਹੋਇਆ ਜੀ, ਇੱਥੇ ਇੱਕ ਦਿਨ ਦੋ ਹੌਲਦਾਰ ਸੀਗੇ, ਉਹਨਾਂ ਨੇ ਵੀਆਈਪੀ ਡਿਊਟੀ ਤਾਂ ਰਹਿੰਦੀ ਰਹਿੰਦੀ ਸੀ ਉੱਥੇ, ਉਹਨਾਂ ਨੇ ਜੀ ਬੜੀ ਐਕਸਟਰਾ ਡਿਊਟੀ ਪਈ, 2 ਦਿਨ ਡਿਊਟੀ ਲਗਾਤਾਰ ਦਿਨ ਰਾਤ ਡਿਊਟੀ ਕੀਤੀ ਉਹਨਾਂ ਨੇ। ਤਾਂ ਐਸਐਚਓ ਵੀ ਖੁਸ਼ ਹੋ ਗਿਆ, ਬਹੁਤ ਵਧੀਆ ਕੰਮ ਕੀਤਾ। ਕਹਿੰਦਾ ਐਂ ਕਰੋ, ਜਾਓ ਵੀ ਤੁਹਾਨੂੰ ਹੁਣ ਛੁੱਟੀ ਹੈ 2 ਦਿਨ ਦੀ, 2 ਦਿਨ ਡਿਊਟੀ ਕੀਤੀ ਹੈ, ਤੁਸੀਂ ਇੰਜੋਏ ਕਰੋ ਆਪਦਾ। ਹੁਣ ਪੁਲਿਸ ਕੋਲੇ ਇੰਜੋਏ ਕਰਨ ਦਾ ਤੁਹਾਨੂੰ ਪਤਾ ਹੀ ਹੈ ਤਰੀਕਾ ਕੀ ਹੁੰਦਾ ਵੀ ਸ਼ਰਾਬ ਪੀ ਲਈ, ਵੱਧੋ ਵੱਧ ਕੋਈ ਨੋਨ ਵੈਜ ਖਾਂਦਾ, ਮੀਟ ਖਾ ਲਿਆ। ਇੱਕ ਬੋਤਲ ਲਿਆ ਜੀ ਇੱਕ ਨੇ, ਕਿਲੋ ਮੀਟ ਲਿਆ।
ਕਿਲੋ ਮੀਟ ਲਿਆ।
ਗਰਮੀ ਦੇ ਦਿਨ ਸੀ, ਲਾਈਟ ਚਲੀ ਗਈ ਤੇ ਉਹਨੇ ਬਾਹਰ ਤੁਹਾਨੂੰ ਦੇਖਿਆ ਲੰਬੀ ਥਾਣਾ ਦੋ ਗੇਟ ਆ ਉਹਦੇ, ਹੈ ਨਾ, ਇੱਕ ਪਾਸੇ ਕੁਆਟਰਾਂ ਵਾਲਾ ਗੇਟ ਹੈ, ਇੱਕ ਪਾਸੇ ਦਫ਼ਤਰ ਵਾਲਾ ਗੇਟ।
ਅੱਛਾ ਜੀ।
ਤਾਂ ਉਹ ਜਦੋਂ ਉਹਨਾਂ ਨੇ ਮੀਟ ਰੱਖ ਲਿਆ ਜੀ ਆਪਦਾ, ਜਦੋਂ ਬਣਨ ਵਾਲਾ ਹੋਇਆ, ਦੋ ਦੋ ਪੈਗ ਲਾਏ ਸੀ ਅਜੇ ਮਾੜੇ ਜਿਹੇ, ਹੈ ਨਾ, ਤਾਂ ਜਦੋਂ ਸੀਟੀਆਂ ਦੋ ਕੁ ਵੱਜੀਆਂ ਜਾਂ ਬਣਨ ਵਾਲਾ ਸੀਗਾ, ਇਨ ਦੀ ਮੀਨ ਟਾਈਮ ਲਾਲ ਬੱਤੀ ਵਾਲੀ ਗੱਡੀ ਐਂਟਰ ਹੋਈ ਗੇਟ ਤੋਂ ਅਤੇ ਕਿਸੇ ਨੇ ਕਿਹਾ ਵੀ ਡੀਆਈ ਸਾਹਿਬ ਆ ਗਏ।
ਅੱਛਾ ਜੀ।
ਡੀਆਈ ਜੀ ਬੜੇ ਸਖਤ ਸੀਗੇ, ਮਤਲਬ ਉਹ ਖਾਂਦੇ ਪੀਂਦੇ ਨਹੀਂ ਸੀ ਬਿਲਕੁਲ ਵੀ, ਸ਼ਰਾਬ ਨੂੰ ਬਹੁਤ ਨਫ਼ਰਤ ਕਰਦੇ ਸੀ। ਉਹਨੇ ਆਖਿਆ ਵੀ ਮਾਰੇ ਗਏ, ਸਸਪੈਂਡ ਹੋ ਗਏ। ਇੱਕ ਨੇ ਤਾਂ ਬੋਤਲ ਮਾਰੀ ਚਲਾ ਕੇ, ਨਾਲ ਸਟੇਡੀਅਮ ਹੈ, ਸਟੇਡੀਅਮ 'ਚ ਸਿੱਟਤੀ।
ਅੱਛਾ।
ਦੂਜੇ ਨੇ ਕੁੱਕਰ ਮਾਰਾ ਮੀਟ ਦਾ ਭਰਿਆ ਚੱਕ ਕੇ ਉਵੇਂ ਹੀ। ਅਤੇ ਐਂ ਟੈਨਸ਼ਨ ਜਿਹੇ ਹੋ ਕੇ ਖੜ੍ਹ ਗਏ ਸਾਰੇ, ਹੈ ਨਾ। ਅਤੇ ਗੱਡੀ ਇਨ ਦੀ ਮੀਨ ਟਾਈਮ ਗੱਡੀ ਅੰਦਰ ਆ ਗਈ। ਅਤੇ ਜਦੋਂ ਗੱਡੀ ਉਹ ਨੇੜੇ ਜਿਹੇ ਹੋ ਕੇ ਸਲੂਟ ਮਾਰਨ ਲੱਗੇ, ਉਹ ਨਿਕਲਿਆ ਬਾਹਰ ਦੇ ਵਿਚਾਰਾ ਉਹ ਅਖੌਤੀ ਲੀਡਰ।
ਅੱਛਾ, ਹਾਂ।
ਉਹਨੇ ਫਿਰ ਇਹਨਾਂ ਦੀ ਕੀ ਕੀਤਾ ਹੌਲਦਾਰ ਨੇ, ਉਹ ਤੇਰੀ ਉਹ ਮਾਂ ਨੂੰ, ਉਹਨੇ ਢਾਹ ਲਿਆ ਜੀ ਉਹ।
ਹਾਂਜੀ।
ਮਤਲਬ ਪੱਕਾ ਦੂਜਾ ਵੀ ਲੱਗ ਗਿਆ, ਹੈ ਨਾ।
ਅੱਛਾ।
ਅਤੇ ਦੂਜਾ ਹੌਲਦਾਰ ਕਹਿੰਦਾ ਬਾਈ ਜੀ, ਇੱਕ ਚਪੇੜ ਦੀ ਵੀ ਸਜ਼ਾ ਉਨੀ ਹੁੰਦੀ ਹੈ, ਅਤੇ ਜੇ ਹੁਣ ਤੂੰ ਚੰਗੀ ਤਰ੍ਹਾਂ ਰਾਂਝਾ ਰਾਜੀ ਕਰ ਹੀ ਲਾ ਦਾ।
ਅੱਛਾ।